ਦੋਸਤੋ, ਕਮੈਂਟਸ ਦੇ ਵਿੱਚ ਇੱਕ ਰਿਕੁਐਸਟ ਆਈ ਸੀ ਕਿ ਡਾਕਟਰ ਸਾਹਿਬ, ਕੋਈ ਡਾਈਟ ਦਾ ਪਲਾਨ ਦੱਸੋ ਜਿਹਦੇ ਨਾਲ weight loss ਹੋ ਜਾਵੇ। ਪਰ ਮੇਰਾ ਪਰਸਨਲ ਬਲੀਫ ਇਹ ਹੈ ਕਿ ਡਾਈਟ ਪਲਾਨ ਤੁਸੀਂ ਜ਼ਿੰਦਗੀ ਭਰ ਫੋਲੋ ਨਹੀਂ ਕਰ ਪਾਓਗੇ। ਸੋ ਉਸ ਤੋਂ ਬੈਟਰ ਹੈ ਕਿ ਲਾਈਫ ਦੇ ਵਿੱਚ ਕੁਝ ਪਰਮਾਨੈਂਟਲੀ ਲਾਈਫ ਸਟਾਈਲ ਚੇਂਜਸ ਕੀਤੇ ਜਾਣ, ਜਿਹਦੇ ਨਾਲ ਤੁਸੀਂ ਲੌਂਗ ਟਰਮ ਦੇ ਵਿੱਚ ਆਪਣਾ weight loss maintain ਵੀ ਕਰ ਪਾਓ। ਦੇਖੋ, weight maintain ਕਰਨਾ ਸਿਰਫ ਇੱਕ ਕੈਲਰੀਜ਼ ਦੀ ਗੇਮ ਹੈ ਅਤੇ ਆਪਾਂ ਲਾਈਫ ਸਟਾਈਲ ਇਸ ਤਰ੍ਹਾਂ ਦਾ ਬਣਾਉਣਾ ਹੈ ਕਿ ਆਪਣੀ ਰੋਜ਼ ਦੀਆਂ ਕੈਲਰੀਜ਼ ਜ਼ਰੂਰਤ ਨਾਲੋਂ ਜ਼ਿਆਦਾ ਨਾ ਹੋਣ। ਅਤੇ ਕੈਲਰੀਜ਼ ਦੇ ਨਾਲ ਨਾਲ ਇਹ ਵੀ ਧਿਆਨ ਰੱਖਣਾ ਜ਼ਰੂਰੀ ਹੈ ਕਿ ਜੋ ਡਾਈਟ ਲੈ ਰਹੇ ਹਾਂ, ਉਹਦੇ ਨਾਲ ਆਪਣੇ ਬਾਕੀ ਨਿਊਟਰੀਐਂਟਸ ਪੂਰੇ ਹੋ ਜਾਣ, ਜਿਵੇਂ ਪ੍ਰੋਟੀਨ। ਇਸ ਦਾ ਸਭ ਤੋਂ ਸੌਖਾ ਤਰੀਕਾ ਹੈ ਕਿ ਘਰ ਦਾ ਬਣਿਆ ਹੋਇਆ ਖਾਣਾ ਖਾਓ ਅਤੇ ਪ੍ਰੋਸੈਸਡ ਫੂਡ ਅਵੋਇਡ ਕਰੋ, ਕਿਉਂਕਿ ਘਰ ਦੇ ਬਣੇ ਹੋਏ ਖਾਣੇ ਦੇ ਵਿੱਚ ਨਿਊਟ੍ਰੀਸ਼ਨ ਬੈਟਰ ਹੁੰਦੀ ਹੈ ਅਤੇ ਕੈਲਰੀਜ਼ ਫਿਰ ਵੀ ਕੰਟਰੋਲ ਰਹਿੰਦੀਆਂ ਨੇ। ਅਤੇ ਪ੍ਰੋਸੈਸਡ ਫੂਡ ਜੋ ਬਾਹਰੋਂ ਮਿਲਦਾ ਹੈ, ਉਹਦੇ ਨਾਲ ਕੀ ਹੁੰਦਾ ਹੈ ਕਿ ਉਹਦੇ ਵਿੱਚ ਕੈਲਰੀਜ਼ ਵੱਧ ਜਾਂਦੀਆਂ ਨੇ ਅਤੇ ਪ੍ਰੋਟੀਨ ਵਗੈਰਾ ਅਤੇ ਹੋਰ ਨਿਊਟਰੀਐਂਟਸ ਘੱਟ ਜਾਂਦੇ ਨੇ। ਉਹਦੀ ਇੱਕ ਐਗਜ਼ਾਮਪਲ ਦਿੰਦਾ, ਜਿਵੇਂ ਬਿਸਕਿਟ। ਬਿਸਕਿਟ ਦੇ ਵਿੱਚ ਕਾਰਬੋਹਾਈਡਰੇਟਸ ਨੇ, ਕੈਲਰੀਜ਼ ਨੇ, ਬਟ ਪ੍ਰੋਟੀਨ ਬਹੁਤ ਘੱਟ ਹੁੰਦੇ ਨੇ। ਹੁਣ ਆਪਣੇ ਲਾਈਫ ਸਟਾਈਲ ਦੇ ਵਿੱਚ ਸਭ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਆਪਾਂ ਚਾਹ ਦੇ ਨਾਲ ਬਹੁਤ ਸਾਰੀਆਂ ਚੀਜ਼ਾਂ ਖਾਂਦੇ ਹਾਂ, ਜਿਵੇਂ ਬਿਸਕਿਟ, ਭੁਜੀਆ, ਚਿਪਸ, ਮਠਿਆਈ। ਸੋ ਇਹ ਸਭ ਚੀਜ਼ਾਂ ਦੇ ਨਾਲ ਕੈਲਰੀ ਇਨਟੇਕ ਆਪਣਾ ਓਵਰਆਲ ਡੇ ਦਾ ਬਹੁਤ ਵੱਧ ਜਾਂਦਾ ਹੈ, because ਇਹ ਐਡੀਸ਼ਨ ਹੁੰਦੀ ਹੈ ਆਪਣੇ ਜੋ ਨਾਰਮਲ ਖਾਣੇ ਦੇ ਵਿੱਚ ਹੈ, ਜਿਹਦੀ ਲੋੜ ਨਹੀਂ ਹੁੰਦੀ। ਅਤੇ ਇਹਨਾਂ ਚੀਜ਼ਾਂ ਦੇ ਵਿੱਚ ਨਿਊਟ੍ਰੀਸ਼ਨ ਦੀ ਘਾਟ ਬਹੁਤ ਹੁੰਦੀ ਹੈ ਅਤੇ ਕੈਲਰੀਜ਼ ਬਹੁਤ ਜ਼ਿਆਦਾ ਹੁੰਦੀਆਂ ਨੇ। ਇੱਕ ਐਗਜ਼ਾਮਪਲ ਦਿੰਦਾ, let's suppose ਤੁਸੀਂ ਰੋਜ਼ ਸਵੇਰੇ ਅੱਧਾ ਘੰਟਾ ਜੋਗਿੰਗ ਕਰਦੇ ਹੋ ਅਤੇ ਉਹਦੇ ਵਿੱਚ ਤੁਸੀਂ 150 ਤੋਂ 200 ਕੈਲਰੀਜ਼ ਬਰਨ ਕਰ ਦਿੰਦੇ ਹੋ ਅਤੇ ਵਾਪਸ ਆ ਕੇ ਤੁਸੀਂ 6 ਤੋਂ 7 ਪਾਰਲੇ ਜੀ ਦੇ ਬਿਸਕਿਟ ਚਾਹ ਦੇ ਨਾਲ ਖਾ ਲੈਂਦੇ ਹੋ ਅਤੇ ਉਹ ਤੁਸੀਂ ਸਾਰਾ ਕੈਂਸਲ ਕਰਤਾ, ਕਿਉਂਕਿ 6 ਤੋਂ 7 ਬਿਸਕਿਟ ਦੇ ਵਿੱਚ 150 ਤੋਂ 200 ਕੈਲਰੀਜ਼ ਹੈਗੀਆਂ ਅਤੇ ਉਹਨੇ ਤੁਹਾਡਾ ਸਾਰੀ ਮਿਹਨਤ ਕੈਂਸਲ ਕਰਤੀ, ਪਲੱਸ ਕੋਈ ਹੈਲਥ ਨੂੰ ਬੈਨੀਫਿਟ ਵੀ ਨਹੀਂ ਹੈ ਅਤੇ ਕੈਲਰੀਜ਼ ਸਿਰਫ ਕੈਲਰੀਜ਼ ਮਿਲੀਆਂ ਅਤੇ ਨਾ ਉਹਦੇ ਵਿੱਚ ਕੋਈ ਖਾਸ ਪ੍ਰੋਟੀਨ ਹੈ ਅਤੇ ਨਾ ਹੀ ਉਸਨੇ ਤੁਹਾਨੂੰ ਲੰਬਾ ਟਾਈਮ ਫੁੱਲ ਰੱਖਣਾ ਅਤੇ ਤੁਹਾਨੂੰ ਦੁਬਾਰਾ ਵੀ ਭੁੱਖ ਜਲਦੀ ਲੱਗੂਗੀ। ਸੋ ਉਸ ਤੋਂ ਬੈਟਰ ਹੈ ਜੇ ਤੁਸੀਂ ਕੋਈ ਫਰੂਟ ਖਾਧਾ ਹੁੰਦਾ ਤਾਂ ਉਹਦੀ ਨਿਊਟ੍ਰੀਸ਼ਨਲ ਵੈਲਿਊ ਵੀ ਹੈ, ਉਹਦੇ ਵਿੱਚ ਫਾਈਬਰ ਵੀ ਹੈ ਅਤੇ ਤੁਹਾਨੂੰ ਲੰਬੇ ਟਾਈਮ ਤੱਕ ਉਹਨੇ ਫੁੱਲ ਵੀ ਰੱਖਣਾ ਅਤੇ ਤੁਸੀਂ ਬ੍ਰੇਕਫਾਸਟ ਦੇ ਵਿੱਚ ਕੁਛ ਗੈਪ ਵੀ ਪੈ ਸਕਦਾ ਤੁਹਾਡਾ। ਇਸ ਕਰਕੇ ਪ੍ਰੋਸੈਸਡ ਫੂਡ ਅਵੋਇਡ ਕਰੋ, ਜਿਵੇਂ ਬਿਸਕਿਟ ਤੋਂ ਇਲਾਵਾ ਜਿਵੇਂ ਚਿਪਸ, ਭੁਜੀਆ, ਨਮਕੀਨ। ਸੋ ਇਹ ਸਭ ਕੁਛ ਆਪਾਂ ਨੂੰ ਬੈਨੀਫਿਟ ਜ਼ਿਆਦਾ ਨਹੀਂ ਦਿੰਦੇ, ਬਟ ਕੈਲਰੀਜ਼ ਹੀ ਮਿਲਦੀਆਂ ਨੇ। ਇਸ ਤੋਂ ਇਲਾਵਾ ਕੋਲਡ ਡਰਿੰਕਸ ਜਿਵੇਂ ਕੋਕ, ਪੈਕਡ ਜੂਸਿਸ, ਇਹਨਾਂ ਦੇ ਵਿੱਚ ਸਿਰਫ ਕੈਲਰੀਜ਼ ਨੇ, ਕੋਈ ਜ਼ਿਆਦਾ ਨਿਊਟ੍ਰੀਸ਼ਨਲ ਵੈਲਿਊ ਨਹੀਂ ਹੁੰਦੀ। ਈਵਨ ਫਰੈਸ਼ ਜੂਸਿਸ ਨਾਲੋਂ ਬੈਟਰ ਹੈ ਕਿ ਪੂਰੇ ਫਰੂਟ ਹੀ ਖਾਧੇ ਜਾਣ। ਉਹਨਾਂ ਨਾਲ ਤੁਸੀਂ ਜ਼ਿਆਦਾ ਟਾਈਮ, ਲੰਬਾ ਟਾਈਮ ਫੁੱਲ ਰਹੋਗੇ ਅਤੇ ਤੁਹਾਡੀ ਐਪੇਟਾਈਟ 'ਚ ਕਾਫੀ ਗੈਪ ਰਹੂਗਾ। ਉਸ ਤੋਂ ਇਲਾਵਾ ਤੁਸੀਂ ਚਾਹ ਜਾਂ ਕੌਫੀ ਦੇ ਵਿੱਚ ਮਿੱਠਾ ਬੰਦ ਕਰ ਸਕਦੇ ਹੋ ਜੇ ਹੋਰ ਕੈਲਰੀਜ਼ ਘਟਾਉਣੀਆਂ ਨੇ। ਅਤੇ ਮਿੱਠੇ ਦੀ ਕੋਈ ਨਿਊਟ੍ਰੀਸ਼ਨਲ ਵੈਲਿਊ ਨਹੀਂ ਹੈ, ਸਿਰਫ ਕੈਲਰੀਜ਼ ਨੇ, ਕਾਰਬੋਹਾਈਡਰੇਟਸ ਨੇ। ਅਤੇ ਚੀਨੀ, ਗੁੜ, ਸ਼ੱਕਰ, ਤਿੰਨਾਂ ਦੇ ਵਿੱਚ ਕੋਈ ਫਰਕ ਨਹੀਂ ਹੈ। ਆਪਣਾ ਆਮ ਆਪਣੇ ਕਲਚਰ ਦੇ ਵਿੱਚ ਗੁੜ ਨੂੰ ਵਧੀਆ ਮੰਨਿਆ ਜਾਂਦਾ ਹੈ, ਪਰ ਜੇ ਤੁਸੀਂ ਕੈਲਰੀਜ਼ ਦੇ ਹਿਸਾਬ ਨਾਲ ਦੇਖੋ ਤਾਂ ਤਿੰਨਾਂ ਦੇ ਵਿੱਚ ਕੋਈ ਖਾਸ ਫਰਕ ਨਹੀਂ ਹੈ, ਤਾਂ ਸਭ ਨਾਲ ਹੀ ਮੋਟਾਪਾ ਹੋਊਗਾ।
ਲਿਮਟਿਡ ਕੁਆਂਟੀਟੀ 'ਚ ਫਿਰ ਵੀ ਲੈ ਸਕਦੇ ਹੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈ, ਬਟ ਜੇ ਤੁਸੀਂ ਹੋਰ ਕੈਲਰੀਜ਼ ਘਟਾਉਣਾ ਚਾਹੁੰਦੇ ਹੋ ਤਾਂ ਤੁਸੀਂ ਇਹ ਬੰਦ ਕਰ ਦਿਓ, ਕੋਈ ਨੁਕਸਾਨ ਨਹੀਂ ਹੈ। ਆਪਣਾ ਪਾਣੀ ਦਾ ਇਨਟੇਕ ਵੀ ਵਧਾਓ, ਉਹਦੇ ਨਾਲ ਤੁਹਾਡਾ ਪੇਟ ਕੁਛ ਟਾਈਮ ਵਾਸਤੇ ਫੁੱਲ ਰਹੂਗਾ ਅਤੇ ਭੁੱਖ ਘੱਟ ਲੱਗੂਗੀ। ਨੀਂਦ ਘੱਟ ਹੋਣ ਨਾਲ ਵੀ ਭੁੱਖ ਜ਼ਿਆਦਾ ਲੱਗਦੀ ਹੈ, ਕਿਉਂਕਿ ਜੇ ਆਪਾਂ ਨੀਂਦ ਘੱਟ ਲੈਂਦੇ ਹਾਂ ਤਾਂ ਐਪੀਟਾਈਟ ਵਧਾਉਣ ਵਾਲੇ ਆਪਣੇ ਹਾਰਮੋਨਸ ਬਾਡੀ ਦੇ ਵਿੱਚ ਜ਼ਿਆਦਾ ਰਿਲੀਜ਼ ਹੁੰਦੇ ਨੇ। ਸੋ ਡੇਲੀ 7 ਤੋਂ 8 ਘੰਟੇ ਨੀਂਦ ਲੈਣੀ ਵੀ ਬਹੁਤ ਜ਼ਰੂਰੀ ਹੈ। ਇੱਕ ਬਹੁਤ ਇੰਪੋਰਟੈਂਟ ਲਾਈਫਸਟਾਈਲ ਚੇਂਜ, slow ਖਾਣਾ। ਜਿਹੜੇ ਲੋਕ ਜ਼ਿਆਦਾ ਬਹੁਤ ਫਾਸਟ ਖਾਂਦੇ ਨੇ, ਉਹਨਾਂ ਦਾ weight ਜ਼ਿਆਦਾ ਵੱਧਦਾ ਹੈ, ਕਿਉਂਕਿ ਇਹਦਾ ਪ੍ਰੋਸੈਸ ਇਹ ਹੈ ਕਿ ਜਦੋਂ ਆਪਾਂ ਖਾਣਾ ਖਾਂਦੇ ਹਾਂ, ਪੇਟ ਦੇ ਵਿੱਚੋਂ ਇੱਕ ਹਾਰਮੋਨ ਨਿਕਲਦਾ ਹੈ ਜਿਹਦਾ ਨਾਮ ਹੈ ਲੈਪਟਿਨ। ਉਹ ਬ੍ਰੇਨ ਨੂੰ ਜਾ ਕੇ ਮੈਸੇਜ ਦਿੰਦਾ ਹੈ ਕਿ ਪੇਟ ਦੇ ਵਿੱਚ ਖਾਣਾ ਆ ਗਿਆ ਹੈ, ਤਾਂ ਆਪਾਂ ਖਾਣਾ ਬੰਦ ਕਰ ਸਕਦੇ ਹਾਂ। ਸੋ ਇਹ ਅਰਾਊਂਡ ਇਹਨੂੰ ਬ੍ਰੇਨ ਤੱਕ ਮੈਸੇਜ ਪਹੁੰਚਣ ਲਈ 20 ਮਿੰਟ ਲੱਗ ਜਾਂਦੇ ਨੇ। ਸੋ ਜੇ ਆਪਾਂ ਸਲੋ ਖਾਵਾਂਗੇ ਤਾਂ ਆਪਣੇ ਜਦੋਂ ਤੱਕ ਮੈਸੇਜ ਪਹੁੰਚੂਗਾ ਤਾਂ ਆਪਾਂ ਖਾਣਾ ਘੱਟ ਖਾਧਾ ਹੋਊਗਾ। ਸੋ ਜੇ ਬਹੁਤ ਜ਼ਿਆਦਾ ਫਾਸਟ ਖਾ ਲੈਂਦੇ ਹਾਂ ਤਾਂ ਮੈਸੇਜ ਪਹੁੰਚਣ ਤੱਕ ਤੁਸੀਂ ਬਹੁਤ ਜ਼ਿਆਦਾ ਖਾ ਚੁੱਕੇ ਹੋਵੋਗੇ। ਸੋ ਸਲੋ ਖਾਣ ਦਾ ਇੱਕ ਬਹੁਤ ਈਜ਼ੀ ਤਰੀਕਾ ਹੈ ਜੇ ਤੁਸੀਂ weight lose ਕਰਨਾ ਚਾਹੁੰਦੇ ਹੋ। ਅਤੇ ਜੇ ਤੁਸੀਂ ਰੈਗੂਲਰਲੀ ਸਲੋ ਖਾਣਾ ਸ਼ੁਰੂ ਕਰਤਾ ਤਾਂ ਹੌਲੀ ਹੌਲੀ ਜਿਹੜੀ ਤੁਹਾਨੂੰ ਭੁੱਖ ਬਹੁਤ ਜ਼ਿਆਦਾ ਲੱਗਦੀ ਹੈ ਤਾਂ ਉਹ ਵੀ ਆਪਣੇ ਆਪ ਹੌਲੀ ਹੌਲੀ ਘੱਟ ਜਾਊਗੀ। ਇੱਕ ਹੋਰ ਬਹੁਤ ਇੰਪੋਰਟੈਂਟ ਚੀਜ਼ ਕਿ ਆਪਣੇ ਆਪ ਨੂੰ ਬਿਜ਼ੀ ਰੱਖਣਾ ਬਹੁਤ ਜ਼ਰੂਰੀ ਹੈ ਆਪਣੇ ਪ੍ਰੋਫੈਸ਼ਨ ਦੇ ਵਿੱਚ ਜਾਂ ਆਪਣਾ ਕੋਈ ਵੀ ਕੰਮ ਕਰ ਰਹੇ ਹੋ, ਕਿਉਂਕਿ ਜੋ ਲੋਕ ਵਿਹਲੇ ਨੇ ਉਹ ਯੂਜ਼ਲੀ ਜ਼ਿਆਦਾ ਖਾਂਦੇ ਨੇ, ਕਿਉਂਕਿ ਉਹਨਾਂ ਦਾ ਮਾਇੰਡ ਫਰੀ ਹੁੰਦਾ ਹੈ ਅਤੇ ਉਹ ਸਿਰਫ ਖਾਣ ਬਾਰੇ ਹੀ ਸੋਚਦੇ ਰਹਿੰਦੇ ਨੇ। ਸੋ ਇਹ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ ਜੋ ਦੇਖੀ ਗਈ ਹੈ। ਕੁਛ ਲੋਕ ਡਾਈਟਸ ਫੋਲੋ ਕਰਕੇ ਬਹੁਤ ਰੈਪਿਡਲੀ weight lose ਕਰ ਲੈਂਦੇ ਨੇ, ਮਹੀਨੇ ਦੇ ਵਿੱਚ ਮੰਨ ਲਓ 10 ਕਿਲੋ ਲੂਜ਼ ਕਰ ਲਿਆ ਅਤੇ ਬਹੁਤ ਜਲਦੀ। ਇਸ ਤਰ੍ਹਾਂ ਦੇ ਰੈਪਿਡ weight loss ਦੇ ਵਿੱਚ ਵਾਪਸ ਰੀਬਾਊਂਡ weight ਵਧਣ ਦਾ ਬਹੁਤ ਚਾਂਸ ਹੁੰਦਾ ਹੈ, ਕਿਉਂਕਿ ਫੋਰ ਐਗਜ਼ਾਮਪਲ ਤੁਸੀਂ let suppose ਤੁਹਾਡਾ weight 90 kilo ਹੈ ਅਤੇ ਤੁਸੀਂ ਇੱਕ ਮਹੀਨੇ ਵਿੱਚ ਘਟਾ ਕੇ ਉਹਨੂੰ 80 ਕਿਲੋ ਕਰ ਲਿਆ, ਅਤੇ ਬਟ ਤੁਹਾਡੀ ਬਾਡੀ ਦੇ ਲਈ ਤੁਹਾਡਾ ਨਾਰਮਲ weight ਹਜੇ ਵੀ 90 ਕਿਲੋ ਹੈ, because ਉਹ ਬਾਡੀ ਦਾ ਸੈੱਟ ਪੁਆਇੰਟ ਹੈ ਅਤੇ ਬਾਡੀ ਦਾ ਨਵਾਂ ਸੈੱਟ ਪੁਆਇੰਟ ਕ੍ਰੀਏਟ ਹੋਣ ਨੂੰ ਇੱਕ ਸਾਲ ਲੱਗ ਜਾਂਦਾ ਹੈ। ਜੇ ਤੁਸੀਂ ਆਪਣਾ ਭਾਰ ਘਟਾ ਕੇ 80 ਤੱਕ ਲੈ ਗਏ ਅਤੇ ਉਹਨੂੰ ਮੇਨਟੇਨ ਨਹੀਂ ਕੀਤਾ ਤਾਂ ਵਾਪਸ 90 'ਤੇ ਆ ਜਾਊਗਾ, ਅਤੇ ਜੇ ਤੁਸੀਂ 80 'ਤੇ ਮੇਨਟੇਨ ਕਰ ਲਿਆ ਅਤੇ ਉਹਨੂੰ ਤੁਹਾਨੂੰ ਮੇਨਟੇਨ ਇੱਕ ਸਾਲ ਲਈ ਕਰ ਲਿਆ, ਫਿਰ ਤੁਹਾਡਾ ਨਵਾਂ ਸੈੱਟ ਪੁਆਇੰਟ 80 ਬਣ ਜਾਊਗਾ। ਅਤੇ ਇਸ ਕਰਕੇ ਮੇਨਟੇਨੈਂਸ ਕਰਨ ਲਈ ਰੈਗੂਲਰ ਲਾਈਫ ਸਟਾਈਲ ਚੇਂਜ ਹੋਣਾ ਬਹੁਤ ਜ਼ਰੂਰੀ ਹੈ। ਸੋ ਰੈਪਿਡ weight loss ਦਾ ਮੇਨਟੇਨ ਹੋਣਾ ਬਹੁਤ ਔਖਾ ਕੰਮ ਹੈ। ਐਟ the and ਮੈਂ ਇਹੀ ਕਹਿਣਾ ਚਾਹੂੰਗਾ ਕਿ weight maintain ਕਰਨਾ ਇੱਕ ਲਾਈਫ ਲੌਂਗ ਜਰਨੀ ਹੈ, ਇਹ ਕੋਈ ਡੈਸਟੀਨੇਸ਼ਨ ਨਹੀਂ ਹੈ। ਸੋ ਤੁਹਾਨੂੰ ਲਾਈਫ ਲੌਂਗ ਹੀ ਆਪਣਾ ਲਾਈਫ ਸਟਾਈਲ ਦੇ ਜੋ ਹੈਬਿਟਸ ਨੇ ਉਹਦਾ ਧਿਆਨ ਰੱਖਣਾ ਪਊਗਾ। ਸੋ ਇਸ ਵੀਡੀਓ 'ਚ ਇੰਨਾ ਹੀ। See you in the next video. Thank you.